ਇਹਦੇ ਕੋਲ ਤਾਂ
ਥੋੜ੍ਹੇ ਜਿਹੇ ਅੱਗੇ ਨੂੰ ਤੋਰ ਲਓ।
ਬਸ ਤੁਰ ਗਿਆ ਬਸ।
ਰੋਕ ਲਓ ਇੱਕ ਮਿੰਟ, ਇੱਧਰ ਨੂੰ ਘੁਮਾ ਲਓ। ਹਾਂ ਸ਼ਾਹ।
ਇਹਦੇ ਕੋਲ ਤਾਂ
ਥੋੜ੍ਹੇ ਜਿਹੇ ਅੱਗੇ ਨੂੰ ਤੋਰ ਲਓ।
ਬਸ ਤੁਰ ਗਿਆ ਬਸ।
ਇਹ ਥੱਲੇ ਕਰ, ਐਂ ਠੀਕ।
ਜੀ ਸਰ, ਸਰ, ਸਾਹਮਣੇ ਦੇਖिए। हाँ जी ਸਰ, ਰੋਲ ਸਰ।
ਇਹ ਕੱਲ੍ਹ ਦਾ ਜਿਹੜਾ ਵਕੂਆ ਸੀਗਾ ਇੱਕ ਆਪਣਾ ਆਰਤੀ ਚੌਂਕ ਕੋਲੇ, ਦੁਬਾਰਾ ਕਰਾਂ?
ਜੀ, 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 ਜੀ।
ਕੱਲ੍ਹ ਦਾ ਵਕੂਆ ਸੀ ਆਰਤੀ ਚੌਂਕ ਦੇ ਕੋਲੇ, ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸੁੱਟ ਕੇ ਭੱਜ ਗਏ ਸੀਗੇ। ਉਹ ਅਸੀਂ ਸਾਡੀ ਪੁਲਿਸ ਤੇ ਬੜੀ, ਇਨਫੈਕਟ ਉਹਦੇ 'ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ, ਬੜੇ ਅਲਰਟ ਸੀਗੇ ਲੋਕ, ਉਹਨਾਂ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ 'ਚ ਹੀ ਉਹ ਟਰੇਸ ਕਰ ਲਿਆ। ਇਹ ਲੜਕੀ ਦਾ ਨਾਮ ਹੈਗਾ, 25 ਸਾਲ ਦੀ ਹੈ ਰੇਸ਼ਮਾ, ਤੇ ਇਹਦੇ ਸੱਸ ਤੇ ਸਹੁਰਾ, ਸਹੁਰਾ ਇਹਦਾ ਹੈਗਾ ਕ੍ਰਿਸ਼ਨ ਤੇ ਦੁਲਾਰੀ ਇਹਦੀ ਸੱਸ ਹੈ।
ਇਹਨਾਂ ਨੂੰ ਇਹਨਾਂ ਦੇ ਕਰੈਕਟਰ ਤੇ ਸ਼ੱਕ ਸੀਗਾ। ਸੋ ਇੱਕ ਰਾਤ ਪਹਿਲਾਂ, ਜਿਹੜਾ ਕਿ ਪਰਸੋਂ ਰਾਤ ਨੂੰ, ਇਹ ਜਦੋਂ ਥੋੜਾ ਲੇਟ ਆਈ ਤੇ this is what they allege ਕਿ ਉਹ ਰੋਜ਼ ਲੇਟ ਆਉਂਦੀ ਸੀ, ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਪ ਹੋਈ ਤੇ ਸੱਸ ਨੇ ਫੜੀ ਤੇ ਸਹੁਰੇ ਨੇ ਇਹਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ। ਤੇ ਅਗਲੇ ਦਿਨ ਸੁਬਾਹ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਕੁਮਾਰ ਬੰਦਾ, ਉਹਨੂੰ ਮਾਰਨਿੰਗ 'ਚ ਇਹਨਾਂ ਨੇ ਬੁਲਾ ਲਿਆ। ਮਾਰਨਿੰਗ 'ਚ ਬੁਲਾ ਕੇ ਉਹਨਾਂ ਨੇ ਮਾਰਨਿੰਗ 'ਚ ਬੁਲਾ ਕੇ ਉਹਨੂੰ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਹੈ, ਅਸੀਂ ਸਿੱਟ ਕੇ ਆਣੀ ਹੈ। ਸੋ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਤੇ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਪੁੱਠੇ ਪਾਸੇ ਨੂੰ ਹੀ ਮੁੜ ਪਏ ਤੇ ਬਿਲੋਂਗ ਕਰਦੇ ਆ ਇਹ ਆਪਣਾ ਸੁਨੇਤ ਤੋਂ, ਤੇ ਫੜ ਲਿਆ। ਤੇ ਬਾਕੀ ਫਿਰ ਸਾਡੀ ਫੋਰਸ ਨੇ, ADCP ਸਾਹਿਬ, DCP ਸਾਹਿਬ, DSP ਸਾਹਿਬ ਤੇ ਫੋਰਸ ਨੇ ਬਾਕੀ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ 'ਚ ਹੀ ਅਸੀਂ ਟਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ ਇਹ ਗ੍ਰਿਫਤਾਰ ਹਨ। ਪਤੀ ਇਹਦਾ ਲਖਨਊ ਰਹਿੰਦਾ, ਪਤਨੀ ਇਹਦਾ ਲਖਨਊ ਰਹਿੰਦਾ। ਇਹ ਵੀ ਪਹਿਲਾਂ ਰਹਿੰਦੀ ਸੀ, ਪਰ ਇਹ ਉਹਨਾਂ ਦਾ ਆਪਸ ਥੋੜ੍ਹਾ ਚੱਲਦਾ ਰਹਿੰਦਾ ਸੀਗਾ। ਇਹਦੇ ਪਤੀ ਦਾ ਨਾਮ ਹੈਗਾ ਹੈਂ?
ਅਰਵਿੰਦ।
ਅਰਵਿੰਦ, ਅਰਵਿੰਦ ਹੈ ਇਹਦਾ ਨਾਮ।
ਇਹ ਆਪਣਾ ਮਕਾਨ ਹੈ ਇਹਨਾਂ ਦਾ ਜਾਂ ਕਿਰਾਏ ਤੇ ਜੀ?
ਇੱਕ ਬੇਟੀ ਇਹਦੀ ਉੱਥੇ ਰਹਿੰਦੀ ਅਰਵਿੰਦ ਦੇ ਨਾਲ।
ਇੱਕ ਬੇਟੀ ਹੈਗੀ ਹੈ।
ਇਹਨਾਂ ਦਾ ਆਪਣਾ ਮਕਾਨ ਜਾਂ ਕਿਰਾਏ ਤੇ?
ਇਹ ਕਿਰਾਏ ਤੇ ਹੈ ਸ਼ਾਇਦ।
ਵੈਰੀਫਿਕੇਸ਼ਨ ਵਗੈਰਾ ਇਹਨਾਂ ਦੀ ਹੋਈ ਹੋਈ ਸੀਗੀ?
ਹੋਈ ਹੋਈ ਸਰ, ਹੋਈ ਹੋਈ, ਹੋਈ ਹੋਈ ਹੈ।
ਵੈਰੀਫਿਕੇਸ਼ਨ ਚੈੱਕ ਕਰ ਰਹੇ, ਮੇਰੇ ਖਿਆਲ 'ਚ ਹੋਈ ਹੋਈ ਹੈ। ਹਾਂਜੀ।
ਸਰ, ਮਰਡਰ ਕੀਤਾ ਕਿਹੜੀ ਜਗ੍ਹਾ ਤੇ?
ਕੋਈ ਆਪਸ 'ਚ ਬਣਦੀ ਨਹੀਂ ਸੀ, ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ।
ਘਰ ਹੀ ਸੁਨੇਤ,
ਕਿਹੜੀ ਜਗ੍ਹਾ ਤੇ ਕੀਤਾ?
ਮਹਾਰਾਜ ਨਗਰ ਜੀ ਘਰੇ।
ਹੈਂ?
ਕਿਹੜੀ
ਘਰੇ ਮਾਰਿਆ ਸੀ।
ਘਰੇ, ਘਰੇ ਹੀ ਜਦੋਂ ਰਾਤ ਨੂੰ
ਜਗ੍ਹਾ ਤੇ ਕੀਤਾ?
ਮਹਾਰਾਜ ਨਗਰ ਜੀ।
ਮਹਾਰਾਜ ਨਗਰ।
ਸਰ, ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ, ਮਤਲਬ ਨਾਲ ਰਲਾਉਣ ਲਈ, ਜਾਂ ਉਹਨੂੰ ਪਤਾ ਹੀ ਨਹੀਂ ਸੀਗਾ ਅਜੇ ਨੂੰ?
ਕਿਹਨੂੰ? ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ, ਅੰਬ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਉਸ ਹਿਸਾਬ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਹੈ। ਸਬਜ਼ੀ ਮੰਡੀ ਦਾ ਚੱਕਰ 'ਚ ਪਰ ਇਹ ਹਾਂ
ਸਰ, ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਵੀ ਉਹ ਡਰ ਕਿਉਂ ਰਿਹਾ?
ਪਾਰਟ ਆਫ ਇਨਵੈਸਟੀਗੇਸ਼ਨ।
ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਡਰਿਆ ਫਿਰ ਕਿਉਂ?
ਉਹ ਸਾਡੇ ਲਈ ਉਹ ਵੀ ਮੁਲਜ਼ਮ ਹੈ, ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ, ਪਰ ਹੈ ਤਿੰਨੇ ਮੁਲਜ਼ਮ ਨੇ ਸਾਡੇ।
ਸਰ, ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਾਮੇ 'ਚ ਲਾਸ਼ ਸੁੱਟ ਗਏ ਜੀ ਪ੍ਰਵਾਸੀ, ਤੇ ਹੁਣ ਇੱਕ ਇਦਾਂ ਦੀ ਵਾਰਦਾਤ ਆਉਂਦੀ ਹੈ, ਜਿੱਦਾਂ ਹੁਣ ਕਿਰਾਏ ਤੇ ਰਹਿੰਦੇ ਨੇ, ਚਲੇ ਜਾਂਦੇ ਨੇ, ਕੋਈ ਲੱਗਦਾ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਨੇ, ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ?
ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਹੀ ਹੈ। ਇਹ ਤਾਂ ਸਾਰਿਆਂ ਨੂੰ ਅਸੀਂ ਇਵਨ ਜਿਹੜੇ ਨੌਕਰ ਵੀ ਰੱਖਦੇ ਆ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮੁਸਤੈਦ ਰਹਿਣਾ ਚਾਹੀਦਾ। ਸੋ ਮੁਹਿੰਮ ਸਾਡੀ ਚੱਲਦੀ ਰਹਿੰਦੀ ਹੈ ਜੀ ਇਸ ਮਾਮਲੇ 'ਚ। Thank you ਜੀ। ਇਹ ਤੁਹਾਨੂੰ ਦੱਸ ਦਾਂਗੇ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।